ਸੁਪਰੀਮ ਕੋਰਟ ਵੱਲੋਂ ਬਲਦਾਂ ਦੀ ਰੇਸ ਤੇ ਲਗਾਈ ਗਈ ਪਾਬੰਦੀ ਤੋਂ ਬਾਅਦ ਮਾਲਵਾ ਦੁਆਬਾ ਦੀ ਬਲਦ ਐਸੋਸੀਏਸ਼ਨ ਨੇ ਇਸ ਸੰਬੰਧੀ Ludhiana ਦੇ ਸਮਰਾਲਾ 'ਚ ਮੀਟਿੰਗ ਕੀਤੀ। ਇਸ ਬੈਠਕ ਵਿੱਚ ਇਹ ਫੈਸਲਾ ਲਿਆ ਗਿਆ ਕਿ ਜੇਕਰ ਪੰਜਾਬ ਵਿੱਚ ਬਲਦਾਂ ਦੀ ਦੌੜ ਤੇ ਰੋਕ ਲਾਈ ਗਈ ਤਾਂ ਪੰਜਾਬ 'ਚ ਕੋਈ ਮੇਲਾ ਵੀ ਨਹੀਂ ਹੋਣ ਦਿੱਤਾ ਜਾਏਗਾ। ਮੀਟਿੰਗ ਵਿੱਚ ਐਸੋਸੀਏਸ਼ਨ ਦੇ ਪ੍ਰਧਾਨ ਮੇਜਰ ਸਿੰਘ ਅਤੇ ਜਨਰਲ ਸੈਕਟਰੀ ਨਿਰਮਲ ਸਿੰਘ ਨਿੰਮਾ ਵੀ ਸ਼ਾਮਲ ਸਨ।
ਅੱਜ ਇਹ ਫੈਸਲਾ ਲਿਆ ਗਿਆ ਜੀ, ਸਾਡੀ ਸਾਰੀ ਕਮੇਟੀ ਨੇ ਆਪਣੀ ਜਿਹੜੀ ਮੀਟਿੰਗ ਸੀ, ਇਹਦੇ ਵਿੱਚ ਸਾਡੀ ਇਹ ਪੱਕਾ ਫੈਸਲਾ ਲਿਆ ਗਿਆ ਵੀ ਜਿੰਨੇ ਵੀ ਪੰਜਾਬ ਦੇ ਵਿੱਚ ਖੇਡ ਮੇਲੇ ਹੁੰਦੇ ਨੇ, ਜਿਹਨਾਂ ਨਾਲ ਸਾਡਾ ਸੰਬੰਧ ਆ, ਉਸ ਤੋਂ ਬਿਨਾਂ ਵੀ ਵੱਡੇ ਵੱਡੇ ਖੇਡ ਮੇਲੇ ਅਸੀਂ ਪੂਰਨ ਤੌਰ ਤੇ ਬੰਦ ਕਰ ਦਾਂਗੇ। ਕਿਤੇ ਵੀ ਅਸੀਂ ਖੇਡਾਂ ਨਹੀਂ ਹੋਣ ਦੇਣੀਆਂ ਜਿਹੜੀਆਂ ਸਾਡੇ ਨਾਲ ਸੰਬੰਧਿਤ ਨੇ। ਸਾਨੂੰ ਖੇਡਾਂ ਲਈ ਵੀ ਕਿੰਨਾ ਸੰਘਰਸ਼ ਕਰਨਾ ਪਵੇ ਤਾਂ ਅਸੀਂ ਬੰਦ ਕਰਾਉਣ ਲਈ ਵੀ ਸੰਘਰਸ਼ ਕਰਾਂਗੇ, ਪਿੰਡ ਪਿੰਡ ਜਾਵਾਂਗੇ, ਮਿੰਨਤ ਤਰਲਾ ਵੀ ਕਰਾਂਗੇ। ਜੇ ਸਾਨੂੰ ਹੋਰ ਵੀ ਕੁਰਬਾਨੀਆਂ ਕਰਨੀਆਂ ਪਈਆਂ ਕਿਸੇ ਵੀ ਕਿਸਮ ਦੀਆਂ, ਅਸੀਂ ਸਾਰੀਆਂ ਕੁਰਬਾਨੀਆਂ ਲਈ ਤਿਆਰ ਹਾਂ। ਅਸੀਂ ਕੋਈ ਵੀ ਖੇਡ ਨਹੀਂ ਹੋਣ ਦੇਣੀ। ਜੇ ਸਾਡੀ ਵਿਰਾਸਤੀ ਖੇਡ ਹੀ ਸਾਡਾ ਲੱਕ ਹੀ ਤੋੜਤਾ, ਅਸੀਂ ਕਾਸੇ ਜੋਗੇ ਨਹੀਂ ਹੈ। ਅਸੀਂ ਹਰ ਇੱਕ ਖੇਡਾਂ ਬੰਦ ਕਰਨ ਲਈ ਤਿਆਰ ਬਰ ਤਿਆਰ ਹਾਂ।
ਕੁਝ ਦਿਨ ਪਹਿਲਾਂ ਸੁਪਰੀਮ ਕੋਰਟ ਨੇ ਬਲਦਾਂ ਤੇ ਹੋਰ ਜਾਨਵਰਾਂ ਦੀ ਦੌੜ ਤੇ ਕੀਤੇ ਜਾਂਦੇ ਤਸ਼ੱਦਦ ਨੂੰ ਮੁੱਖ ਰੱਖਦਿਆਂ ਇਸ ਤੇ ਰੋਕ ਲਗਾ ਦਿੱਤੀ ਸੀ, ਜਿਸ ਤੋਂ ਬਾਅਦ ਬਲਦ ਐਸੋਸੀਏਸ਼ਨ ਵੱਲੋਂ ਸੁਪਰੀਮ ਕੋਰਟ ਦੇ ਇਸ ਫੈਸਲੇ ਦਾ ਵਿਰੋਧ ਕੀਤਾ ਜਾ ਰਿਹਾ ਹੈ।
ਇਹ ਸਾਡਾ ਪਰਿਵਾਰਕ ਵਿਰਸਾ, ਜਿਵੇਂ ਆਪਣੇ ਹੋਰ ਬਾਕੀ ਦੇਸ਼ਾਂ 'ਚ, ਸਟੇਟਾਂ 'ਚ ਕੁੱਤਿਆਂ ਦੀਆਂ, ਘੋੜਿਆਂ ਦੀਆਂ, ਬੈਲ ਗੱਡੀਆਂ ਦੀਆਂ ਰੇਸਾਂ ਹੋ ਰਹੀਆਂ, ਉਹਨਾਂ 'ਤੇ ਅਕਸਰ ਸੱਟਾ ਵੀ ਲੱਗਦਾ, ਅਤੇ ਪੰਜਾਬ 'ਚ ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਹੈਗੀ। ਅਤੇ ਪੰਜਾਬ 'ਚ ਸਿਰਫ ਪੁਰਾਣਾ ਵਿਰਸਾ ਜਾਂ ਸ਼ੌਂਕ ਦੇ ਤੌਰ 'ਤੇ ਬੈਲ ਗੱਡੀਆਂ ਦੀਆਂ ਦੌੜਾਂ ਕਰਵਾਈਆਂ ਜਾਂਦੀਆਂ ਹਨ ਅਤੇ ਅਸੀਂ ਇਸ ਦਾ ਹਿੱਸਾ ਬਣਦੇ ਹਾਂ।